ਗੱਡੀ ਦੀ ਵੀਡੀਓ ਤਾਂ ਬਣਾਈ ਨਹੀਂ।
ਹਾਂ, ਤਾਂ ਹੀ ਤਾਂ ਬੋਲਦਾ ਨਹੀਂ ਉਹ।
ਚੋ ਮੋਟਰਸਾਈਕਲ ਵੀ ਚੰਡ ਲੈ। ਗੱਡੀ ਵਾਲਾ ਬਚ ਗਿਆ ਬਈ, ਸਹੀ ਹੈ ਨਾ? UP number.
ਜ਼ਬਰਦਸਤ ਹੋਇਆ।
ਉਹਦੇ ਚ ਵੱਜੀ ਮਗਰੋਂ ਹੋਰ ਤੇ ਇਹ ਵੱਜ ਗਿਆ ਫਿਰ ਇਹਨਾਂ ਚੋਂ।
ਗੱਡੀ ਦੀ ਵੀਡੀਓ ਤਾਂ ਬਣਾਈ ਨਹੀਂ।
ਹਾਂ, ਤਾਂ ਹੀ ਤਾਂ ਬੋਲਦਾ ਨਹੀਂ ਉਹ।
ਚੋ ਮੋਟਰਸਾਈਕਲ ਵੀ ਚੰਡ ਲੈ। ਗੱਡੀ ਵਾਲਾ ਬਚ ਗਿਆ ਬਈ, ਸਹੀ ਹੈ ਨਾ? UP number.
ਜ਼ਬਰਦਸਤ ਹੋਇਆ।
ਉਹਦੇ ਚ ਵੱਜੀ ਮਗਰੋਂ ਹੋਰ ਤੇ ਇਹ ਵੱਜ ਗਿਆ ਫਿਰ ਇਹਨਾਂ ਚੋਂ।